ਗੋਵਿੰਦ ਨੰਦ ਇੱਕ ਓੰਕਾਰ ਸਤਿਪੁਰਸਾਨ ਅੰਤ ਪਿਆਮੀ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸੇਤੀ ਮਨ ਬਝੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਹੰਸਦ ਕਾਵਣੀਆਂ ਛੱਦ ਤਾ ਕਾ ਬਹਈ ਕਿਰਾ ਮਨ ਜੀ ਵਸਾਇਆ ਕਹਿ ਨਾਨਕ ਨੰਦ ਹੁਆ ਸਤਿਗੁਰੂ ਮੈਂ ਪਾਇਆ ਹੀ ਮਨ ਮੀਆ ਤੂੰ ਸਤਿਗੁਰੂ ਹਰ ਨਾਲੇ ਪਰਨਾ ਰਹੋ ਕੰਨ ਮੇਂ ਧੂਪ ਸਭ ਵਿਸਾਰਨਾ ਅੰਗੀਕਾਰ ਕੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭਨਾ ਗਲਾਜ਼ ਰਤ ਸੁਆਮੀ ਸੁਖਮ ਨੂੰ ਵਿਸਾਰੀ ਕਹਿ ਨਾਨਕ ਮਨ ਮੇਂ ਸਦਾ ਰਹੋ ਹਰ ਨਾਲੇ ਸਾਚੇ ਸਹਿਵਾ ਕਿਆ ਨਹੀਂ ਕਰ ਤੇਰੇ ਕਰਤਾ ਤੇਰੇ ਸਭ ਚਾ ਜਿਸ ਤੇ ਸੁ ਪਾਵੇ ਸਦਾ ਸਤ ਸ੍ਰੀ ਅਕਾਲ ਤੇ ਨਾਮ ਮਨ ਵਸਾਵੇ ਨਾਮ ਕਿੰਨ ਕਮ ਆਲਸਿਆ ਬਾਤ ਜੀ ਸਾਉ ਤੇ ਕਨੀਰੇ ਕਰ ਨਾਮ ਤੇ ਸੱਚੇ ਸਾਹਿਬ ਕਿਆ ਨਹੀਂ ਕਰਦੀ ਸਾਚਾ ਨਾਮ ਮਿਲਾਂਦਾਰੋ ਸਾਚੇ ਨਾਮ ਅਰਧਾ ਮੇਰਾ ਦਿਨ ਭੁੱਖਾ ਸਾਹ ਗਵਾਇਆ ਕਰ ਸਾਥ ਸੁਖ ਮਨ ਹਰਸਿਆ ਕਿ ਐਚਾ ਸਾਹਿਬ ਪੁਜਾਈਆ ਸਦਾ ਗੁਰਮਾਨ ਦੀ ਤਾ ਗੁਰੂ ਹント ਜੇ ਤੂਆਂ ਇਹ ਵੜਿਆਇਆ ਕਹੇ ਨਾਨਕ ਸੁਨੋ ਸੰਤੋ ਸਬਦ ਤਉ ਪਿਆਰੋ ਸਾਚਾ ਨਾਮ ਹੀਰਾ ਆਧਾਰੋ ਬਾਜੇ ਪੰਚ ਸਬਦ ਜਿਜ ਕਰ ਸਭਾ ਗੈ ਹਸ ਪਾਗੈ ਸਬਦ ਬਾਜੀ ਕਲਾ ਜਿਜ ਕਰ ਤਾਰਿਆ ਪੰਚ ਤੂੰ ਤਉ ਵਸ ਕੀਤੇ ਕਾਲ ਕੰਟਿ ਕਮਾਰਿਆ ਦੁਰ ਕਰਮ ਪਾਇਆ ਤੂੰ ਜੇਨ ਕਹੋ ਸ੍ਰੀ ਨਾਮ ਹਰਿ ਕਾਇ ਲਾਗੇ ਕਹੇ ਨਾਨਕ ਤੈ ਸਭ ਹੋਆ ਤੇ ਤਕਾਰਾ ਅਨਾਹਦ ਬਾਣੀ ਆਨੰਦ ਸਰੂਪ ਬੜਾ ਪਾਕੀ ਹੋ ਆਓ ਸਭਰ ਮਨੋ ਰਤ ਪੂਰੇ ਪਾਰਬ੍ਰਮ ਪ੍ਰਭ ਪਾਇਆ ਉਤਰੀ ਸੰਗ ਸੂਰੇ ਦੂਰ ਗੋਬ ਸੰਤਾ ਮੋਤਰੇ ਸੋਨੇ ਸੱਚੀ ਬਾਣੀ ਸਤਿ ਸਾਧਨ ਭੈ ਸਾਸੇ ਊਲੇ ਗੁਰਤੀ ਜਾਣੀ ਸੰਤ ਦੇ ਬ੍ਰੀਸ ਕਹੇ ਪਵਤਾਂ ਸਤਗੁਰ ਰਹਾ ਭਰਪੂਰੇ ਮੇਰ ਬਾਤ ਨਾਨਕ ਹੋਰ ਜਨ ਲਾਗੇ ਵਾਜੇ ਅਨਹਦ ਤੁਮੇ ਸਰ ਤੇ ਪਨੀਥ ਕਹਤੇ ਪਵਤਾਂ ਸਤਗੁਰ ਰਹਾ ਆਪ ਪਰ ਤੁਰੀ ਮੇਰ ਬਾਤ ਨਾਨਕ ਹੋਰ ਜਨ ਲਾਗੇ ਵਾਜੇ ਅਨਹਦ ਤੁਮੇ